ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਮੈਂ ਕੋਈ ਦੁੱਲਾ ਭੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ, ਨਾ ਮੈਂ ਰਿਵੈਂਜਫੁੱਲ ਆਦਮੀ ਹਾਂ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਣਨੇ। ਛਿੱਤਰ ਦੇਖਿਓ ਇੱਧਰ ਕਿੱਦਾਂ ਦੇ। ਕੋਈ ਬਦਲਾਖੋਰੀ ਬੰਦੇ ਥੋੜ੍ਹੀ ਆਪਾਂ। ਆਰਾਮ ਨਾਲ ਰਹਿਣਾ, ਬਾਅਦ ਚ ਵੀ, ਪਹਿਲਾਂ ਵੀ ਨੌਕਰ ਹੈ, ਬਾਅਦ ਚ ਵੀ ਨੌਕਰ ਹੈ ਸਭ ਦੇ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਚਾਰ। ਸੋ ਕੋਈ ਵੀ ਹੈ, ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ ਦੋ ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ, ਕਾਨੂੰਨ ਦਾ ਸਹਾਰਾ ਲਵਾਂਗੇ। ਇੱਕ ਦੋ ਦਿਨ ਹੋਰ ਕਰ ਲਓ, ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ ਰੱਖਿਆ।
ਹਾਂ, ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ। ਹੋਰ ਦੋ ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ, ਐਦਾਂ ਦਾ ਹੀ ਰਹਿਣਾ।
faridkot ਵਿੱਚ ਚੋਣ ਪ੍ਰਚਾਰ ਦੌਰਾਨ ਨਫ਼ਰਤੀ ਭਾਸ਼ਣ ਦੇਣ ਅਤੇ ਕਿਸਾਨਾਂ ਨੂੰ ਧਮਕਾਉਣ ਦੇ ਇਲਜ਼ਾਮ ਲੱਗਣ ਤੋਂ ਬਾਅਦ ਭਾਜਪਾ ਉਮੀਦਵਾਰ hans raj ਹੰਸ ਦਾ ਸਪਸ਼ਟੀਕਰਨ ਸਾਹਮਣੇ ਆਇਆ ਹੈ। ਹੰਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਜਾਪ ਰਿਹਾ ਹੈ ਕਿ ਉਹਨਾਂ ਨੂੰ ਟਾਰਗੇਟ ਕਰਕੇ ਲਗਾਤਾਰ ਉਹਨਾਂ ਦਾ ਹੀ ਵਿਰੋਧ ਕੀਤਾ ਜਾ ਰਿਹਾ ਹੈ ਤੇ ਅਜਿਹੇ ਦੇ ਵਿੱਚ ਨਾਰਾਜ਼ਗੀ ਉਹਨਾਂ ਨੂੰ ਵੀ ਹੈ ਤੇ ਇਸ ਦੇ ਚੱਲਦਿਆਂ ਉਹਨਾਂ ਉਕਤ ਬੋਲ ਬੋਲੇ। ਹੰਸ ਨੇ ਇੱਕ ਵਾਰ ਫਿਰ ਤੋਂ ਏਕਤਾ ਤੇ ਪਿਆਰ ਦਾ ਸੁਨੇਹਾ ਦਿੰਦੇ ਹੋਏ ਵੋਟ ਦੀ ਅਪੀਲ ਕੀਤੀ ਹੈ।
ਸ਼ੈਤਾਨ ਨਹੀਂ ਆਇਆ, ਇਮਾਨ ਆ ਗਿਆ ਸੀ। ਮੈਂ ਕਿਹਾ ਇਮਾਨ ਆ ਗਿਆ। ਸ਼ੈਤਾਨ ਤਾਂ ਉਧਰ ਆਇਆ ਸੀਗਾ ਜਦੋਂ ਧੀਆਂ ਭੈਣਾਂ ਦੀ ਨੂੰ ਗਾਲਾਂ ਕੱਢ ਰਹੇ ਸੀ ਔਰ ਮਾਵਾਂ ਨੂੰ ਗਾਲਾਂ ਕੱਢ ਰਹੇ ਸੀ। ਉਸ ਬੰਦੇ ਨੂੰ ਕਿਹਾ ਤੇਰਾ ਘਰ ਤੋੜ ਦਾਂਗੇ। ਇਸ ਕਰਕੇ ਮੈਂ ਬੇਨਤੀ ਕੀਤੀ ਸੀ ਕਿ ਰੱਬ ਦੀ ਲਾਠੀ ਤੋਂ ਡਰੋ, ਨੀਲੇ ਛੱਤ ਵਾਲੇ ਤੋਂ ਡਰੋ। ਹੋਰ ਕੋਈ ਮੈਂ ਕੋਈ ਦੁੱਲਾ ਭੱਟੀ ਨਹੀਂ ਬਣ ਜਾਣਾ ਦੋ ਤਰੀਕ ਤੋਂ ਬਾਅਦ, ਨਾ ਮੈਂ ਰਿਵੈਂਜਫੁੱਲ ਆਦਮੀ ਹਾਂ। ਕੋਈ ਬਦਲਾਖੋਰੀ ਬੰਦੇ ਥੋੜ੍ਹੀ ਆਪਾਂ। ਆਰਾਮ ਨਾਲ ਰਹਿਣਾ, ਬਾਅਦ ਚ ਵੀ, ਪਹਿਲਾਂ ਵੀ ਨੌਕਰ ਹਾਂ, ਬਾਅਦ ਚ ਵੀ ਨੌਕਰ ਹੈ ਸਭ ਦੇ।
ਅੱਜ ਅਸੀਸਾਂ ਵੀ ਦਿੱਤੀਆਂ ਕਿ ਜੋ ਕੁਝ ਮੰਗਣਾ ਚਾਹੁੰਦੇ ਉਸ ਤੋਂ ਵੱਧ ਮਿਲੇ।
ਹਾਂ, ਰੱਬ ਅੱਗੇ ਅਸੀਸਾਂ ਦਿੱਤੀਆਂ ਕਿ ਸਾਰੇ ਪੰਜਾਬੀ ਇਹਨਾਂ ਦਾ ਕਾਲਜਾ ਸ਼ਾਂਤ ਰਵੇ। ਜੋ ਮਾਲਕ ਤੋਂ ਜੋ ਰੱਬ ਚਾਹਵੇ ਉਹ ਕਰੇ, ਪਰ ਜਿਹੜੇ ਸਰਕਾਰਾਂ ਤੋਂ ਮੰਗਦੇ, ਮੈਂ ਵੱਡੀ ਸਰਕਾਰ ਨੂੰ ਵੀ ਕਿਹਾ ਇਹਨਾਂ ਨੂੰ ਦਿਓ ਤਾਂ ਕਿ ਸ਼ਾਂਤੀ ਆਵੇ, Punjab 'ਚ ਸ਼ਾਂਤੀ ਰਹੇ। ਸੋ ਕੋਈ ਵੀ ਹੈ, ਉਹ ਸਾਰਿਆਂ ਨੂੰ ਪਤਾ ਕਿ ਮੈਂ ਕਿਹਾ ਦੋ ਤਰੀਕ ਤੋਂ ਬਾਅਦ ਨਾਂ ਨੂੰ ਲਿਖ ਲਓ, ਕਾਨੂੰਨ ਦਾ ਸਹਾਰਾ ਲਵਾਂਗੇ। ਔਰ ਦੋ ਤਰੀਕ ਤੋਂ ਬਾਅਦ ਮੈਂ ਦੁੱਲਾ ਭੱਟੀ ਬਣ ਜਾਣਾ, ਐਦਾਂ ਦਾ ਹੀ ਰਹਿਣਾ।
ਨਹੀਂ, ਫਿਰ ਐਮਪੀ ਤਾਂ ਬਣ ਜਾਣਾ।
ਨਹੀਂ, ਐਮਪੀ ਤਾਂ ਹੈਗੇ ਜੇ ਹੈਗਾ ਮੈਂ, ਜਦੋਂ ਨਵੀਂ ਸਰਕਾਰ ਬਣਨ ਤੱਕ ਬਣ ਕੇ ਦੇਖ ਵੀ ਲਿਆ, ਕੋਈ ਕਹਾਣੀ ਨਹੀਂ। ਐਮਪੀ ਬਣ ਕੇ ਜੇ ਬੰਦਾ ਆਪਣੇ ਆਪ ਨੂੰ ਮੋਢਿਆਂ ਤੇ ਐਮਪੀ ਨੂੰ ਹੀ ਰੱਖੇ, ਆਖਿਰ ਤਾਂ ਮੈਂ ਇਨਸਾਨ ਹਾਂ, ਆਖਿਰ ਤੇ ਚਲੇ ਹੀ ਜਾਣਾ ਆਪਾਂ ਦੁਨੀਆ ਤੋਂ। ਇਹ ਇਹ ਰੁਤਬੇ ਨਹੀਂ ਰਹਿਣੇ, ਕਿਰਦਾਰ ਰਹਿ ਜਾਣਾ, ਕਰੈਕਟਰ ਰਹਿ ਜਾਣਾ, ਕਰੈਕਟਰ ਰਹਿ ਜਾਣਾ ਬਸ।
ਪਤਾ ਨਹੀਂ ਲੱਗਦਾ ਧੂੰਆਂ ਕਿੱਧਰ ਆ, ਪਤਾ ਨਹੀਂ ਲੱਗਦਾ ਧੂੰਆਂ ਕਿੱਧਰ ਜੀ।